ਤੇ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ, ਇਹ ਸਾਨੂੰ ਸਰਕਾਰ ਬਣਨ ਤੋਂ ਪਹਿਲਾਂ ਵੀ ਪਤਾ ਸੀ ਤੇ ਅੱਜ ਵੀ ਸਾਡੀ ਸਰਕਾਰ ਹੈ ਜਿਹੜੀ ਉਹਨਾਂ ਦਾ ਜਿਹੜੀ ਕੰਮ ਹੈ ਉਹ ਕਰ ਰਹੀ ਹੈ। ਸੋ ਮੇਨ ਜਿਹੜਾ ਮੀਟਿੰਗ ਦਾ ਏਜੰਡਾ ਇਹ ਸੀ ਕਿ ਜਿਹੜੇ ਡਿਵੈਲਪਮੈਂਟ ਦੇ ਕੰਮ ਵੱਖ-ਵੱਖ ਜਿਹੜੇ ਪਿੰਡਾਂ ਦੇ ਵਿੱਚ ਚੱਲ ਰਹੇ ਆ, ਸਾਰੇ ਐਮਐਲਏ ਸਾਹਿਬਾਨਾਂ ਦੇ ਹਲਕਿਆਂ ਦੇ ਵਿੱਚ, ਉਹਨਾਂ ਨੂੰ ਰਿਵਿਊ ਕੀਤਾ ਗਿਆ। ਕਿੱਥੇ ਐਡਮਿਨਿਸਟ੍ਰੇਸ਼ਨ ਵੱਲੋਂ ਕਿਤੇ ਕੋਈ ਦਿੱਕਤ ਹੈ, ਕਿੱਥੇ ਕੋਈ ਪੈਸਿਆਂ ਦੀ ਦਿੱਕਤ ਹੈ, ਕਿਹੜੇ ਲੈਵਲ ਤੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਡਿਸਕਸ਼ਨ ਹੈ ਕੀਤੀ ਗਈ ਹੈ। ਤੇ ਉਸ ਤੋਂ ਇਲਾਵਾ ਕਿਉਂਕਿ ਜਿਹੜਾ ਇੱਕ ਪ੍ਰੋਗਰਾਮ ਚਲਵਾਇਆ ਸੀਗਾ ਸਰਕਾਰ ਨੇ ਕਿ ਸਰਕਾਰ ਤੁਹਾਡੇ ਦੁਆਰ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਗ੍ਹਾ ਜਗ੍ਹਾ ਤੇ ਵਿੱਚ ਡੀਸੀ ਸਾਹਿਬਾਨ, ਸਾਡੇ ਅਫਸਰ ਸਾਹਿਬਾਨ ਸਾਰੇ ਪਿੰਡਾਂ 'ਚ ਜਾ ਕੇ, ਮਤਲਬ ਕਿ ਇੱਕ ਟੇਬਲ ਲਾ ਕੇ ਸਾਰੇ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਸੀਗੀਆਂ ਆਮ ਲੋਕਾਂ ਦੀਆਂ, ਉਹਨਾਂ ਦਾ ਹੱਲ ਹੈ ਜਿਹੜਾ ਉਹ ਕੀਤਾ ਜਾਂਦਾ ਸੀ। ਹੁਣ ਉਸੇ ਤਰ੍ਹਾਂ ਸਰਕਾਰ ਦਾ ਇੱਕ ਜਿਹੜਾ ਇੱਕ ਨਵਾਂ ਪ੍ਰੋਗਰਾਮ ਕਿ ਤੁਹਾਡਾ ਐਮਐਲਏ ਤੁਹਾਡੇ ਦੁਆਰ ਜਿਹੜਾ ਇੱਕ ਪ੍ਰੋਗਰਾਮ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਕਿ ਜਿੰਨੇ ਲੋਕਾਂ ਦੇ ਨੁਮਾਇੰਦੇ ਆ, ਐਮਐਲਏ ਸਾਹਿਬਾਨ ਲੋਕਾਂ 'ਚ ਜਾ ਕੇ, ਪਿੰਡ-ਪਿੰਡ ਜਾ ਕੇ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੁਣਨਗੇ ਤੇ ਉਹਨਾਂ ਦਾ ਜਿਹੜਾ ਹੱਲ ਹੈ ਉਹ ਕੀਤਾ ਜਾਊਗਾ। ਮੇਨ ਦੇਖੋ ਕਹਿਣ ਦਾ ਭਾਵ ਇਹੀ ਹੈ ਕਿਉਂਕਿ ਲੋਕਾਂ ਨੇ ਚੁਣ ਕੇ ਸਾਨੂੰ ਇੱਥੇ ਤੱਕ ਭੇਜਿਆ, ਬਹੁਤ ਲੋਕਾਂ ਨੂੰ ਉਮੀਦਾਂ ਨੇ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ, ਸਮੱਸਿਆਵਾਂ ਨੇ, ਲੋਕਾਂ ਦੇ ਵਿੱਚ ਜਾ ਕੇ ਜਿਹੜੀਆਂ ਪਤਾ ਚੱਲ ਸਕਦੀਆਂ ਨੇ। ਸੋ ਲੋਕਾਂ ਚੋਂ ਨਿਕਲ ਕੇ ਆਏ ਆ ਤੇ ਉਹਨਾਂ ਦੇ ਵਿੱਚ ਰਹਿ ਕੇ ਸਮੱਸਿਆਵਾਂ ਦਾ ਹੱਲ ਕਰਨਾ, ਇਹੀ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਵੀ ਦਿੱਤੇ ਤੇ ਇਹ ਤੇ ਜਿਹੜਾ ਡਿਸਕਸ਼ਨ ਹੈ ਉਹ ਵੀ ਜਿਹੜੀ ਆ ਉਹ ਹੋਈ ਹੈ।
ਮੀਤ ਜੀ, ਪੰਚਾਇਤੀ ਇਲੈਕਸ਼ਨਾਂ ਦੇ ਉੱਤੇ ਵੀ ਕੋਈ ਚਰਚਾ ਹੋਈ ਹੈ ਵੀ ਕਦੋਂ ਕਰਾਈਆਂ ਜਾ ਸਕਦੀਆਂ?
ਦੇਖੋ, ਸਾਰੀਆਂ ਇਲੈਕਸ਼ਨਾਂ ਆਉਣ ਵਾਲੇ ਸਮੇਂ 'ਚ ਹੋਣੀਆਂ, ਪੰਚਾਇਤੀ ਵੀ ਹੋਣੀ ਹੈ, ਕਾਰਪੋਰੇਸ਼ਨ ਵੀ ਹੋਣੀ ਹੈ, ਬਲਾਕ ਸੰਮਤੀ ਵੀ ਹੋਣੀ ਹੈ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਹੋਣੀਆਂ, ਤੇ ਉਹਨਾਂ ਲਈ ਤਾਂ ਚਲੋ ਜਿਹੜੇ ਸਾਡੇ ਲੀਡਰ ਹੈ, ਸਾਡੀ ਸਰਕਾਰ ਹੈ, ਹਮੇਸ਼ਾ ਜਿਹੜੀ ਤਿਆਰ ਹੈ, ਪਰ ਉਹਦੇ ਲਈ ਹਜੇ ਕਦੋਂ ਹੋਣੀ ਹੈ ਇਹਦੇ ਬਾਰੇ ਕੋਈ ਜਿਹੜੀ ਡਿਸਕਸ਼ਨ ਹੈ ਉਹ ਨਹੀਂ ਕੀਤੀ ਗਈ।
ਕਹਿੰਦੇ ਸਿੰਬਲ ਤੇ ਨਹੀਂ ਲੜੇਗੀ ਪਾਰਟੀ ਪੰਚਾਇਤੀ ਚੋਣ, ਕਿਆ ਇਸ ਬਾਬਤ ਕੋਈ ਚਰਚਾ ਹੋਈ ਹੈ, ਕੋਈ ਫੈਸਲਾ ਹੋਇਆ?
ਇਕੱਠੀਆਂ ਕਰਾਉਣ ਬਾਰੇ ਵਿਚਾਰ ਹੈ ਕੋਈ?
ਨਹੀਂ, ਮੈਂ ਕਹੀ ਜਾਂਦਾ ਜੀ, ਚੋਣਾਂ ਬਾਰੇ ਹਜੇ ਡਿਸਕਸ਼ਨ ਜਿਹੜੀ ਹੈ ਕੋਈ ਨਹੀਂ ਹੋਈ। ਬਾਕੀ ਆਉਣ ਵਾਲੇ ਦਿਨਾਂ 'ਚ ਕਿਉਂਕਿ ਇਲੈਕਸ਼ਨਾਂ ਜਿਹੜੀਆਂ ਨੇ ਉਹ ਹੋਣੀਆਂ ਨੇ, ਡਿਸਕਸ਼ਨ ਜਿਹੜੀ ਇਹ ਤੇ ਜ਼ਰੂਰ ਜਿਹੜੀ ਆ ਹੋਊਗੀ ਤੇ ਆਮ ਆਦਮੀ ਪਾਰਟੀ ਜਿਹੜੀ ਮਜ਼ਬੂਤੀ ਨਾਲ ਜਿਹੜੀਆਂ ਸਾਰੀ ਇਲੈਕਸ਼ਨ ਲੜੂਗੀ।
ਚਾਰ ਜ਼ਿਮਨੀ ਚੋਣਾਂ ਦੇ ਉੱਤੇ ਵੀ ਕੋਈ ਗੱਲਬਾਤ ਹੋਈ ਹੈ ਵੀ ਕੈਂਡੀਡੇਟ ਕਿਹੜੇ ਹੋਣਗੇ, ਉਹਨਾਂ ਬਾਰੇ ਵੀ ਕੋਈ ਚਰਚਾ ਹੋਈ?
ਨਹੀਂ, ਹਜੇ ਕੋਈ ਕੈਂਡੀਡੇਟ ਦੀ ਜਿਹੜੀ ਗੱਲ ਨਹੀਂ ਹੋਈ, ਪਰ ਇਹ ਹੈ ਵੀ ਜਦੋਂ ਡਿਵੈਲਪਮੈਂਟ ਦੀ ਗੱਲ ਹੁੰਦੀ ਹੈ ਤਾਂ ਉਹ ਚਾਰੇ ਹਲਕਿਆਂ 'ਚ ਵੀ, ਕਿਉਂਕਿ ਮੇਰਾ ਤਾਂ ਆਪਣਾ ਹਲਕਾ, ਸਾਰੇ ਕਿਤੇ ਜਿਹੜੇ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਉਹ ਚੱਲ ਰਹੇ ਆ ਤੇ ਤੇਜ਼ੀ ਨਾਲ ਚੱਲ ਰਿਹਾ। ਸਾਨੂੰ ਵੀ ਇਹ ਹੈ ਵੀ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਵੱਧ ਤੋਂ ਵੱਧ ਜਿਹੜੇ ਆ ਉਹ ਕਰਵਾਏ ਜਾਣ। ਤੇ ਬਾਕੀ ਮੈਂ ਤੁਹਾਨੂੰ ਇਹ ਬੜੇ ਵਿਸ਼ਵਾਸ ਨਾਲ ਕਹਿਣਾ, ਕਿਉਂਕਿ ਜਲੰਧਰ ਦੇ ਵਿੱਚ ਵੀ ਵੱਡੀ ਜਿੱਤ ਜਿਹੜੀ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੀ ਬਾਈ ਇਲੈਕਸ਼ਨ 'ਚ ਹੋਈ ਹੈ ਤੇ ਇਹਨਾਂ ਚਾਰੇ ਸੀਟਾਂ ਤੇ ਆਮ ਆਦਮੀ ਪਾਰਟੀ ਵੱਡੀ ਜਿੱਤ ਜਿਹੜੀ ਹੈ ਉਹ ਦਰਜ ਕਰੂਗੀ। ਹੁਣ ਮੈਂ ਕੰਗ ਸਾਹਿਬ।
ਮੀਤ ਜੀ, ਮੀਤ ਮੀਤ ਜੀ, ਇੱਕ ਗਵਰਨਰ
ਤੁਹਾਡਾ ਤਾਂ ਬਹੁਤ ਜ਼ਿਆਦਾ ਖੇਡਾਂ ਨੂੰ ਲੈ ਕੇ ਜਿਹੜਾ ਹੈ ਹਮੇਸ਼ਾ ਤੁਸੀਂ ਬੜੇ ਐਕਟਿਵ ਰਹੇ ਹੋ।
ਮੈਂ ਦੇਖੋ ਜੀ, ਹਾਕੀ ਟੀਮ ਨੂੰ ਸਾਰੀ ਨੂੰ ਪਹਿਲਾਂ ਮੈਂ ਫੋਨ ਤੇ ਵੀ ਗੱਲ ਕਰ ਚੁੱਕਿਆ, ਵਧਾਈ ਵੀ ਜਿਹੜੀ ਹੈ ਦੇ ਚੁੱਕਿਆ, ਤੇ ਸਾਨੂੰ ਤਾਂ ਬੜੀ ਖੁਸ਼ੀ ਹੈ ਕਿ ਇੰਨੇ ਲੰਬੇ ਅਰਸੇ ਬਾਅਦ ਲਗਾਤਾਰ ਦੂਜੀ ਵਾਰੀ ਭਾਰਤੀਆਂ ਨੇ, ਤੇ ਜੇ ਮੈਂ ਕਹਾਂ ਵੀ ਉਹਦੇ ਵਿੱਚ ਪੰਜਾਬੀਆਂ ਨੇ ਮੈਡਲ ਜਿਹੜੇ ਆ ਉਹ ਦਿੱਤੇ ਜਿੱਤੇ ਆ, ਤੇ ਬਾ ਕਮਾਲ ਇੰਨੇ ਪ੍ਰੈਸ਼ਰ 'ਚ ਚਾਹੇ ਹਰਮਨ ਹੋਵੇ, ਮਨਦੀਪ ਹੋਵੇ, ਸਾਰਿਆਂ ਨੇ ਜਿਹੜੀ ਖੇਡ ਦਾ ਜਿਹੜਾ ਮੁਜ਼ਾਹਰਾ ਕੀਤਾ ਉਹ ਬਾਕੀ ਤਾਰੀਫ ਕਰਨ ਵਾਲਾ ਹੈਗਾ। ਤੇ ਹੁਣ ਬੜੀ ਜਲਦੀ ਸੀਐਮ ਸਾਹਿਬ ਨੇ ਜਿਹੜਾ ਪ੍ਰੋਗਰਾਮ ਜਿਹੜਾ ਉਹ ਰੱਖਣਾ ਹੈਗਾ, ਸਾਰਿਆਂ ਨੂੰ ਬੁਲਾਉਣਾ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਹੈ, ਜਿਹੜੇ ਮੈਡਲ ਲੈ ਕੇ ਆਏ ਉਹਨਾਂ ਦੀ ਵੀ ਤੇ ਜਿਹੜੇ ਸਾਡੇ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਵੀ ਅਸੀਂ ਬੁਲਾਉਣਾ, ਕਿਉਂਕਿ ਓਲੰਪਿਕ ਦੇ ਵਿੱਚ ਜਾਣਾ ਹੀ ਬੜੀ ਵੱਡੀ ਗੱਲ ਹੈ। ਸਾਡੇ ਜ਼ਿਲ੍ਹੇ ਦਾ ਅਕਸ਼ਦੀਪ ਪਹਿਲਾ ਬਰਨਾਲੇ ਦਾ ਜਿਹੜਾ ਮੁੰਡਾ ਜਿਹੜਾ ਓਲੰਪੀਅਨ ਬਣਿਆ ਹੈਗਾ। ਤੁਸੀਂ ਦੇਖੋ ਵੀ ਐਡੇ ਜ਼ਿਲ੍ਹੇ ਚੋਂ ਅੱਜ ਤੱਕ ਕਦੇ ਕੋਈ ਓਲੰਪਿਕ ਦੇ ਵਿੱਚ ਹੀ ਨਹੀਂ ਗਿਆ, ਜੇ ਪਹਿਲਾ ਗਿਆ ਤਾਂ ਬਹੁਤ ਵੱਡੀ ਉਪਲਬਧੀ ਹੈ ਕਿ ਸਾਰੀ ਦੁਨੀਆ ਤੁਸੀਂ ਓਲੰਪਿਕ ਦੇ ਵਿੱਚ ਪਹੁੰਚਣਾ, ਉੱਥੇ ਪਾਰਟੀਸਪੇਟ ਹੈ ਜਿਹੜਾ ਉਹ ਕਰਨਾ। ਸੋ ਜਿਹੜੇ ਵੀ ਖਿਡਾਰੀ ਸਾਡੇ ਉੱਥੇ ਪਾਰਟੀਸਪੇਟ ਵੀ ਕਰਕੇ ਆਇਆ ਸਾਡੇ ਲਈ, ਉਹਨਾਂ ਤੇ ਵੀ ਸਾਨੂੰ ਜਿਹੜਾ ਮਾਣ ਹੈ, ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜਾਊਗੀ ਤੇ ਜਿਹੜਾ ਬਣਦਾ ਮਾਣ ਸਨਮਾਨ ਹੈ ਉਹ ਵੀ ਜਿਹੜਾ ਉਹ ਕੀਤਾ ਜਾਊਗਾ।
ਮੀਤ ਜੀ, ਐਨ ਐਚ ਏ ਆਈ ਦੀਆਂ ਜਿਹੜੇ ਪ੍ਰੋਜੈਕਟ ਹੈਗੇ ਆ, ਉਹਨੂੰ ਲੈ ਕੇ ਕਾਫੀ ਵਿਵਾਦ ਖੜਾ ਹੋਇਆ ਪਿਛਲੇ ਦਿਨ। ਹੁਣ ਤਾਂ ਤੁਸੀਂ ਲੋਕ ਸਭਾ 'ਚ ਬੋਲਦੇ ਹੋ, ਕੇਂਦਰ ਸਰਕਾਰ ਦੇ, ਇੱਕ ਮਿੰਟ, ਕੇਂਦਰ ਸਰਕਾਰ ਦੇ ਜਿਹੜੇ ਬਹੁਤ ਸਾਰੇ ਪ੍ਰੋਜੈਕਟ ਹੈਗੇ ਆ ਉਹ ਰੋਕ ਦਿੱਤੇ ਗਏ ਆ ਤੇ ਕੁਝ ਰੋਕਣ ਦੀ ਚੇਤਾਵਨੀ ਦੇ ਦਿੱਤੀ ਗਈ ਹੈ। ਕਰੀਬ ਕਰੀਬ ਸਤਾਰਾਂ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਰੋਕਣ ਦੀ।
ਦੇਖੋ ਕੋਈ ਨਹੀਂ ਦੇਖੋ ਨਹੀਂ ਦੇਖੋ ਕੋਈ ਹਜੇ ਰੋਕੇ ਨਹੀਂ ਗਏ। ਸੀਐਮ ਸਾਹਿਬ ਦੇ ਲੈਵਲ ਤੇ ਉਹਨਾਂ ਨੇ ਵੀ ਕਿਹਾ ਕਿ ਸਾਰਿਆਂ ਦੇ ਨਾਲ ਜਿਹੜੀ ਡਿਸਕਸ਼ਨ ਚੱਲਦੀ ਹੈ, ਐਡਮਿਨਿਸਟ੍ਰੇਸ਼ਨ ਜਿਹੜੀ ਸਾਡੀ ਲੱਗੀ ਹੋਈ ਹੈ ਤੇ ਸਾਰੇ ਕਿਤੇ ਜਿਹੜਾ ਇਹਦੇ ਤੇ ਕੰਮ ਜਿਹੜਾ ਕੀਤਾ ਜਾ ਰਿਹਾ। ਪਰ ਹਾਂ ਨਾਲ ਇਹ ਜ਼ਰੂਰ ਹੈ ਕਿ ਜਿਹੜਾ ਬਣਦੇ ਜਿਹੜੇ ਰੇਟ ਹੈ ਉਹ ਜ਼ਰੂਰ ਦਿੱਤੇ ਜਾਣ। ਹੁਣ ਕਈ ਜਗ੍ਹਾ ਐਵੇਂ ਹੈ, ਤੁਸੀਂ ਦੇਖੋ ਵੀ ਉੱਥੇ ਮਾਰਕੀਟ ਰੇਟ ਹੈਗਾਗਾ ਦੋ ਕਰੋੜ ਰੁਪਈਆ, ਤੇ ਉੱਥੇ ਜੇ ਕਿਸੇ ਨੂੰ ਤੁਸੀਂ ਕਹੋਗੇ ਵੀ ਤੂੰ ਪੰਜਾਹ ਲੱਖ ਰੁਪਈਆ ਲੈ ਲੈ, ਤਾਂ ਕਿਸ ਤਰ੍ਹਾਂ ਜਿਹੜਾ ਉਹ ਜ਼ਮੀਨ ਜਿਹੜੀ ਹੈ ਉਹ ਛੱਡੂਗਾ। ਤੇ ਇਹਦੇ 'ਚ ਮੈਂ ਤੁਹਾਨੂੰ ਇੱਕ ਹੋਰ ਬੜੀ ਹੈਰਾਨੀ ਵਾਲੀ, ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਖੜੇ ਹੋ, ਇਹ ਸਵਾਲ ਵੀ ਮੈਂ ਨਾਲ ਦੀ ਨਾਲ ਰਵਨੀਤ ਬਿੱਟੂ ਜੀ ਨੂੰ ਕਰਦਾ ਤੇ ਨਾਲ ਮੈਂ ਤੁਹਾਨੂੰ ਇਹਦਾ ਰਿਟਰਨ ਵੀ ਮੈਂ ਤੁਸੀਂ ਕਹੋਗੇ ਮੈਂ ਈਮੇਲ ਰਾਹੀਂ ਤੁਹਾਨੂੰ ਸਾਰਿਆਂ ਨੂੰ ਭੇਜ ਦੂੰਗਾ। ਮੈਂ ਇੱਕ ਵਿਧਾਨ ਲੋਕ ਸਭਾ 'ਚ ਇੱਕ ਮੁੱਦਾ ਚੁੱਕਿਆ ਸੀ ਕਿ ਜਿਹੜੀ ਕਨੈਕਟੀਵਿਟੀ ਹੈ ਰਾਜਪੁਰੇ ਤੋਂ ਜਿਹੜੀ ਚੰਡੀਗੜ੍ਹ ਤੱਕ ਜਿਹੜੀ ਰੇਲਵੇ ਦੀ ਕਰਵਾਈ ਜਾਵੇ, ਤੇ ਉਹਦੇ ਜਵਾਬ ਤਾਂ ਚਲੋ ਮੈਨੂੰ ਉੱਥੇ ਜਿਹੜਾ ਮੈਂ ਉਹ ਡਿਬੇਟ ਦੇ ਵਿੱਚ ਚੁੱਕਿਆ ਸੀ ਉੱਥੇ ਕੀ ਦੇਣਾ ਸੀ, ਪਰ ਇਹਦਾ ਅਨਸਟਾਰਡ ਕੁਐਸਚਨ ਵੀ ਲੱਗਿਆ ਜਿਹਦਾ ਰਿਟਨ ਜਵਾਬ ਆਇਆ। ਮੈਨੂੰ ਰਿਟਨ ਜਵਾਬ ਕੀ ਆਇਆ ਤੇ ਜਿਹੜੇ ਸਟੇਟ ਮਿਨਿਸਟਰ ਨੇ ਜਿਹੜੇ ਪੰਜਾਬ ਤੋਂ ਚੁਣ ਕੇ ਗਏ ਆ, ਚੁਣ ਕੇ ਨਹੀਂ ਕਹਿ ਲਓ ਵੀ ਇੱਥੋਂ ਦਾ ਲੋਕਾਂ ਨੇ ਨਹੀਂ ਚੁਣੇ, ਪਰ ਦੂਜੇ ਪਾਸਿਓਂ ਜਿਨ੍ਹਾਂ ਨੂੰ ਮੰਤਰੀ ਬਣਾਇਆ ਗਿਆ ਹੈਗਾ ਰਵਨੀਤ ਸਿੰਘ ਬਿੱਟੂ, ਜਿਹੜੇ ਸਟੇਟ ਮਿਨਿਸਟਰ ਨੇ ਰੇਲਵੇਜ਼ ਦੇ, ਉਹਨਾਂ ਦੀਆਂ ਦੋ ਸਟੇਟਮੈਂਟ, ਦੋ ਬਿਆਨ ਜਿਹੜੇ ਆਏ। ਪਹਿਲਾਂ ਇੱਕ ਆਉਂਦਾ ਕਿ ਜੀ ਮੈਂ ਚੰਡੀਗੜ੍ਹ ਰਾਜਪੁਰਾ ਜਿਹੜਾ ਰੇਲਵੇ ਲਿੰਕ ਹੈ ਉਹਦੇ ਲਈ ਮੈਂ ਜਿਹੜਾ ਜ਼ੋਰ ਲਗਾਉਂਗਾ, ਉਹਨੂੰ ਕੰਪਲੀਟ ਕਰਵਾਉਂਗਾ, ਤੇ ਉਸ ਤੋਂ ਬਾਅਦ ਦੁਬਾਰਾ ਬਿਆਨ ਆਉਂਦਾ, ਮੈਂ ਤਰੀਕਾ ਵੀ ਤੁਹਾਨੂੰ ਪ੍ਰੈਸ ਨੋਟ ਤੇ ਲਿਖ ਕੇ ਭੇਜ ਦੂੰਗਾ ਕਿ ਜੀ ਜਿਹੜੇ ਕਿਸਾਨ ਨੇ ਉਹ ਜ਼ਮੀਨ ਨਹੀਂ ਦੇ ਰਹੇ ਤੇ ਸਰਕਾਰ ਸਾਨੂੰ ਜ਼ਮੀਨ ਜਿਹੜੀ ਮੁਹੱਈਆ ਨਹੀਂ ਕਰਵਾ ਰਹੀ, ਜਿਹਦੇ ਕਰਕੇ ਜਿਹੜਾ ਰੇਲਵੇ ਪ੍ਰੋਜੈਕਟ ਜਿਹੜਾ ਉਹ ਕਾਲ ਆਫ ਕਰ ਦਿੱਤਾ ਗਿਆ, ਉਹ ਪੂਰਾ ਨਹੀਂ ਹੋ ਰਿਹਾ। ਤੇ ਤੁਸੀਂ ਹੈਰਾਨ ਹੋਵੋਗੇ, ਜਦੋਂ ਮੈਂ ਰਿਟਨ ਸਵਾਲ ਲਾਇਆ, ਉਹ ਮੈਂ ਲਾਇਆ ਸੀ ਸਟਾਰਟ, ਪਰ ਉਹਨੂੰ ਅਨਸਟਾਰਟ ਕਰ ਦਿੱਤਾ। ਮੇਰਾ ਲੋਕ ਸਭਾ ਦੇ ਵਿੱਚ ਅੰਦਰ ਜਵਾਬ ਨਹੀਂ ਦਿੱਤਾ, ਮੈਨੂੰ ਰਿਟਨ ਜਵਾਬ ਲਿਖ ਕੇ ਭੇਜ ਦਿੱਤਾ। ਉਹਦੇ 'ਚ ਮੰਤਰੀ ਸਾਹਿਬ ਨੇ ਜਵਾਬ ਦਿੱਤਾ ਕਿ ਜੀ ਅਸੀਂ ਫ੍ਰੀ ਆਫ ਕਾਸਟ ਕਿਹਾ ਸੀ ਪੰਜਾਬ ਦੀ ਸਰਕਾਰ ਨੂੰ ਕਿ ਸਾਨੂੰ ਕਿਸਾਨਾਂ ਤੋਂ ਜ਼ਮੀਨ ਦਵਾਈ ਜਾਵੇ ਫ੍ਰੀ ਆਫ ਕਾਸਟ। ਤੁਸੀਂ ਮੈਨੂੰ ਦੱਸੋ ਵੀ ਇੱਥੇ ਰਾਜਪੁਰੇ ਤੋਂ ਮੋਹਾਲੀ ਤੱਕ ਕਰੋੜਾਂ ਦੀ, ਅਰਬਾਂ ਦੀ ਉੱਥੇ ਜ਼ਮੀਨ ਹੈ, ਕਿਹੜਾ ਕਿਸਾਨ, ਕਿਹੜਾ ਵਿਅਕਤੀ ਕਿ ਫ੍ਰੀ ਆਫ ਕਾਸਟ ਜ਼ਮੀਨ ਦੇਊਗਾ? ਇਹਦਾ ਮਤਲਬ ਤੁਸੀਂ ਨਾ ਲੈਣ ਵਾਲਾ ਤੇ ਨਾ ਕੰਮ ਕਰਨ ਵਾਲਾ ਜਿਹੜਾ ਪ੍ਰਪੋਜ਼ਲ ਹੈ ਉਹ ਦਿੱਤਾ। ਸੋ ਰਵਨੀਤ ਸਿੰਘ ਬਿੱਟੂ ਜੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਸਟੇਟ ਮਿਨਿਸਟਰ ਨੇ, ਕੀ ਉਹ ਜਵਾਬ ਦੇਣ ਕਿ ਉਹਨਾਂ ਦੇ ਜਿਹੜੇ ਕੈਬਨਿਟ ਮਿਨਿਸਟਰ ਨੇ ਰੇਲਵੇ ਦੇ, ਉਹਨਾਂ ਨੇ ਰਿਟਨ ਜਵਾਬ ਦਿੱਤਾ ਕਿ ਜੀ ਫ੍ਰੀ ਆਫ ਕਾਸਟ ਅਸੀਂ ਜ਼ਮੀਨ ਜਿਹੜੀ ਹੈ ਲੈਣਾ ਚਾਹੁੰਦੇ ਆ, ਪਰ ਕਿਸਾਨ ਨੇ ਜਿਹੜੇ ਉਹ ਮਨਾ ਕਰ ਰਿਹਾ। ਕੀ ਹੁਣ ਦੱਸਣ ਕਿ ਜਿਹੜੇ ਬਿੱਟੂ ਸਾਹਿਬ ਕਹਿੰਦੇ ਸੀ ਕਿ ਜੀ ਅਸੀਂ ਪ੍ਰੋਜੈਕਟ ਪੂਰਾ ਕਰਵਾਵਾਂਗੇ, ਕੀ ਫ੍ਰੀ ਆਫ ਕਾਸਟ ਜ਼ਮੀਨ ਲੈਣ ਦੇ ਜਿਹੜਾ ਜਵਾਬ ਹੈ ਉਹਦੇ ਤੋਂ ਕਿਸੇ ਤਰ੍ਹਾਂ ਦੀ ਮਨਸ਼ਾ ਲੱਗਦੀ ਹੈ ਵੀ ਉਹ ਪ੍ਰੋਜੈਕਟ ਹੈ ਜਿਹੜਾ ਪੂਰਾ ਕਰਨਾ ਚਾਹੁੰਦੇ ਆ? ਸੋ ਇਹ ਸਿਰਫ ਤੇ ਸਿਰਫ ਆਪਦੀ ਕੁਰਸੀ ਦੇ ਲਈ ਜਿਹੜਾ ਉੱਥੇ ਗਏ ਹੈਗੇ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਪ੍ਰੋਜੈਕਟ ਇਦਾਂ ਜਿਹੜਾ ਪੂਰਾ ਉਹ ਕਰ ਸਕਣਗੇ। ਸੋ ਮੈਂ ਉਹੀ ਕਹਿਣਾ, ਦੇਖੋ ਪ੍ਰੋਜੈਕਟ ਜਿਹੜੇ ਪੂਰੇ ਤਾਂ ਹੀ ਹੋ ਸਕਦੇ ਆ ਜਿਹੜੇ ਕਿਸਾਨਾਂ ਨੂੰ ਜਿਹੜਾ ਬਣਦਾ ਜਿਹੜਾ ਮੁੱਲ ਹੈ ਉਹ ਦੇਣਾ ਚਾਹੀਦਾ।
ਜਾਖੜ ਸਾਹਿਬ ਇੱਕ ਹਾਂ।
ਸੋ ਜਿੱਥੇ ਮਿਲ ਰਿਹਾ ਉੱਥੇ ਕੋਈ ਦਿੱਕਤ ਆ ਰਹੀ ਹੈ, ਉੱਥੇ ਅਸੀਂ ਗੱਲ ਜਿਹੜੀ ਉਹ ਕਰਾਂਗੇ।